ਯੂਥ ਯੂਨਾਈਟਿਡ ਸਪੋਰਟਸ ਐਂਡ ਵੈਲਫੇਅਰ ਕਲੱਬ ਮੋਗਾ ਵੱਲੋਂ ਅਤੇ ਵਾਰਡ ਨੰਬਰ 7 ਅਤੇ 9 ਨੰਬਰ ਅਤੇ ਸਮੂਹ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਨਵੇਂ ਸਾਲ ਦੀ ਆਮਦ ਸਬੰਧੀ ਸਰਬੱਤ ਦੇ ਭਲੇ ਲਈ 11ਵਾਂ ਸਲਾਨਾ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਜਿਸ ਵਿੱਚ ਸਮੂਹ ਸੰਗਤ ਨੇ ਹਾਜ਼ਰੀ ਭਰੀ। ਇਸ smagam ਵਿੱਚ ਰਾਗੀ ਜਥੇ ਕਥਾਵਾਚਕਾਂ ਨੇ ਹਾਜ਼ਰੀ ਭਰ ਕੇ ਸੰਗਤਾਂ ਨੂੰ ਨਿਹਾਲ ਕੀਤਾ। ਆਓ ਹੁਣ ਆਪਾਂ ਸੁਣਦੇ ਹਾਂ ਸੰਗਤਾਂ ਦੇ ਵਿਚਾਰ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਆਪਾਂ ਜੋ ਆਪਣੇ guru ਸਾਹਿਬ ਨੇ ਆਪਾਂ ਨੂੰ ਫਤਿਹ ਬਖਸ਼ਿਸ਼ ਕੀਤੀ ਹੈ, ਦੁਬਾਰੇ ਫੇਰ ਆਪਾਂ ਫਤਿਹ ਸਾਂਝੀ ਕਰਦੇ ਹਾਂ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਕੀ ਸਾਡਾ ਸਮੂਹ ਸੰਗਤ ਨੂੰ ਇਹੀ ਸੁਨੇਹਾ ਗਾ ਵੀ ਵਾਰਡ ਨੰਬਰ 7 ਅਤੇ 9 ਦੀਆਂ ਸੰਗਤਾਂ ਜੋ ਵੀ ਰਲ ਮਿਲ ਕੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਂਦੇ ਆ, ਅੱਜ ਸਮਾਪਤੀ ਵੱਲ ਵਧਦੇ ਆ, ਸਮਾਪਤੀ ਹੋਈ ਆ। ਤੇ waheguru ਨੌਜਵਾਨ ਵੀਰਾਂ ਨੂੰ ਤੇ ਸਾਡੀਆਂ ਬੀਬੀਆਂ ਭੈਣਾਂ ਨੂੰ, ਵਾਰਡ ਨੰਬਰ 9 ਤੇ 7 ਦੀਆਂ ਸਭ ਸੰਗਤਾਂ ਨੂੰ, ਵੈਸੇ ਤਾਂ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਇੱਥੇ waheguru ਸਰਬੱਤ ਦਾ ਭਲਾ ਕਰੇ, ਨੌਜਵਾਨ ਵੀਰਾਂ ਨੂੰ ਨਸ਼ੇ ਤੋਂ ਬਚਾਈ ਰੱਖੇ, ਗੁਰਬਾਣੀ ਨਾਲ ਜੋੜੇ। ਸਾਧ ਸੰਗਤ ਇਸੇ ਤਰ੍ਹਾਂ ਹੀ ਸੇਵਾ ਕਰਦੇ ਆ ਤਨ ਮਨ ਧਨ ਨਾਲ, ਜੋ ਵੀ ਵੀਰ ਇੱਥੇ ਸੇਵਾ ਕਰਦਾ ਤੇ waheguru ਸੇਵਾ ਦਾ ਫਲ ਤਾਂ ਜ਼ਰੂਰ ਦਿੰਦੇ ਹੀ ਆ। ਪਰ ਇਸ ਵਾਰ ਮੇਰੀਆਂ ਪਹਿਲਾਂ ਭੈਣਾਂ ਨੇ ਦੱਸ ਵੀ ਦਿੱਤਾ ਹੈ ਵੀ ਸਾਡੇ ਤੇ waheguru ਨੇ ਸਾਡੀ ਪ੍ਰੀਖਿਆ ਲਈ ਆ, ਪਰ ਜੋ ਵੀ waheguru ਪ੍ਰੀਖਿਆ ਲੈਂਦੇ ਆ, ਆਪ ਹੀ ਪ੍ਰੀਖਿਆ ਪਾਉਂਦੇ ਆ ਤੇ ਆਪ ਹੀ ਪ੍ਰੀਖਿਆ ਦੇ ਵਿੱਚੋਂ ਪਾਸ ਕਰਦੇ ਆ। ਇਸੇ ਤਰ੍ਹਾਂ ਹੀ ਹੋਇਆ, waheguru ਨੇ ਪ੍ਰੀਖਿਆ ਪਾ ਕੇ ਆਪ ਹੀ ਸਾਨੂੰ ਪਾਸ ਕੀਤਾ ਤੇ ਸਫਲ ਬਣਾਇਆ। waheguru ਇਸੇ ਤਰ੍ਹਾਂ ਹੀ ਸਭ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਜੋ ਵੀ ਅਸੀਂ ਸੰਗਤਾਂ ਔਰ ਨੌਜਵਾਨ ਵੀਰਾਂ ਦਾ ਧੰਨਵਾਦ ਕੀਤਾ ਗਾ, ਇਸ ਦੇ ਨਾਲ ਨਾਲ ਹੀ CK live ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਇਹ ਵੀਰ ਸਾਨੂੰ ਹਰ ਸਾਲ ਮਤਲਬ ਸੇਵਾ ਦਿੰਦਾ ਵੀ ਬੋਲਣ ਦੀ, ਤੇ ਸਪੀਕਰ ਮੂਹਰੇ ਬੋਲਣਾ ਵੈਸੇ ਬਹੁਤ ਔਖਾ, ਪਰ ਫਿਰ ਵੀ ਇਹ ਵੀਰ ਸਾਨੂੰ ਕੋਸ਼ਿਸ਼ ਕਰਾਉਂਦਾ, ਸਾਨੂੰ ਬੁਲਵਾਉਂਦਾ ਤੇ ਇਹਦੇ ਨਾਲ ਹੀ ਅੱਗੇ ਉਤਸ਼ਾਹ ਵੱਧਦਾ ਸਾਡਾ। ਤੇ ਬਹੁਤ ਬਹੁਤ ਵੀ ਇਸ ਵੀਰ ਦਾ ਵੀ ਧੰਨਵਾਦ CK Punjab ਵਾਲਿਆਂ ਦਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਦੇਸਾਂ ਵਿਦੇਸਾਂ ਵਿੱਚ ਬੈਠੇ ਵੀਰ ਸੱਜਣਾ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਵੀਰ ਬਹੁਤ ਪਿਆਰੇ ਏਕਮਜੋਤ ਸਿੰਘ ਸਭ ਤੋਂ ਵੱਧ ਉਪਰਾਲਾ ਕਰਦੇ ਹਨ, ਬਹੁਤ ਦਿਨਾਂ ਤੋਂ ਸੇਵਾ ਨਿਭਾ ਰਹੇ ਹਨ। ਘਰਾਂ ਦੇ ਵਿੱਚ ਜਾ ਕੇ ਤਿਲ ਫੁੱਲ ਇਕੱਠਾ ਕਰਕੇ ਉਹਨਾਂ ਨੇ ਇਹ ਸਾਰਾ ਪ੍ਰਬੰਧ ਰਚਾਇਆ ਏ।
ਸਾਰੀਆਂ ਭੈਣਾਂ ਤੇ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਵੀ ਮੌਸਮ ਖਰਾਬ ਹੋਣ ਦੇ ਵਿੱਚ ਵੀ ਜਿਨ੍ਹਾਂ ਬੀਬੀਆਂ ਭੈਣਾਂ ਨੇ ਹੱਥੀਂ ਸੇਵਾ ਕੀਤੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੀ ਸਾਧ ਸੰਗਤ ਪਹੁੰਚੀ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਸਰਬੱਤ ਦੇ ਭਲੇ ਲਈ ਅਰਦਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
waheguru ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਅਤੇ ਨਵੇਂ ਸਾਲ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ। ਵਾਰਡ ਨੰਬਰ 9 ਤੇ ਵਾਰਡ ਨੰਬਰ 7 ਦੀਆਂ ਸੰਗਤਾਂ ਨੂੰ ਨੌਜਵਾਨ ਵੀਰਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਇਕੱਤਰਤ ਹੋਣ ਦਾ ਮੌਕਾ ਮਿਲਦਾ ਸਾਨੂੰ, ਇਸ ਦੇ ਨਾਲ ਸਾਡੇ ਵਿੱਚ ਪਿਆਰ ਥਪਾਕ ਦੀ ਭਾਵਨਾ ਵੱਧਦੀ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਜੋ ਅਸੀਂ 11ਵਾਂ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਗਮਨ ਪੁਰਬ ਤੇ ਨਵੇਂ ਸਾਲ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ ਮਨਾਇਆ, ਸਾਰੀ ਗੁਰੂ ਸੰਗਤ ਨੂੰ ਇਸ ਦੀਆਂ ਬਹੁਤ ਬਹੁਤ ਵਧਾਈਆਂ। ਜੋ CK Punjab news ਵਾਲੇ ਆ, ਉਹ ਸਾਨੂੰ ਹਰ ਸਾਲ ਸਾਡੀ ਜਿਹੜੀ news ਆ ਉਹ ਕਵਰ ਕਰਦੇ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜਾ ਅਸੀਂ 12ਵਾਂ ਅਖੰਡ ਪਾਠ ਕਰਾਉਣਾ ਹੈ, 9 ਤੇ 7 ਵਾਰਡ ਦੀਆਂ ਸਰਬੱਤ ਸਾਧ ਸੰਗਤਾਂ ਰਲ ਮਿਲ ਕੇ ਇਸੇ ਤਰ੍ਹਾਂ ਮਨਾਉਣਗੀਆਂ। ਇਸ ਨਾਲ ਸਾਡਾ ਜਿਹੜਾ ਸਮਾਜਿਕ ਜਿਹੜਾ ਭਾਈਚਾਰਾ ਵੱਧਦਾ, ਸਾਡੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾਂਦਾ, ਬੱਚੇ ਨਸ਼ੇ ਤੋਂ ਰਹਿਤ ਹੁੰਦੇ ਆ। ਸੋ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੀ ਹਾਂ ਕਿ ਸਾਡਾ 9 ਤੇ 7 ਨੰਬਰ ਵਾਰਡ ਦਾ ਏਕਾ ਇਸੇ ਤਰ੍ਹਾਂ ਬਣਿਆ ਰਵੇ, ਨੌਜਵਾਨ ਵੀਰ ਜਿਹੜੇ ਆ ਇਸੇ ਤਰ੍ਹਾਂ ਉਪਰਾਲਾ ਕਰਦੇ ਰਹਿਣ, ਤਾਂ ਜੋ ਕਿ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਤੇ ਚੱਲ ਸਕੀਏ। ਜੋ ਗੁਰੂ ਸਾਹਿਬ ਨੇ ਸਾਡਾ ਮਾਰਗਦਰਸ਼ਨ ਕੀਤਾ, ਅਸੀਂ ਉਸ ਤੇ ਪਹਿਰਾ ਦੇ ਸਕੀਏ। ਇਸ ਦੇ ਨਾਲ ਹੀ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨੂੰ ਹੈਪੀ ਨਿਊ ਈਅਰ ਕਹਿੰਦੀ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਖਾਲਸਾ, waheguru ਜੀ ਕੀ ਫਤਿਹ। Waheguru ਜੀ ਦੀ ਕਿਰਪਾ ਸਦਕਾ 11ਵਾਂ ਸਾਲਾਨਾ smagam waheguru ਦੀ ਕਿਰਪਾ ਨਾਲ ਬਹੁਤ ਵਧੀਆ ਸੰਪੂਰਨ ਹੋਇਆ ਏ। ਪਿਛਲੇ 11 ਸਾਲਾਂ ਤੋਂ ਵਾਰਡ ਨੰਬਰ 7 ਤੇ 9 ਦੀ ਏਕਤਾ ਦਾ ਸੱਦਾ ਜੋ ਦਿੱਤਾ ਗਿਆ ਏ, ਸਾਲਾਨਾ smagam ਹਰ ਸਾਲ ਹੁੰਦਾ ਏ। ਸਾਰੀ ਸੰਗਤ ਵਧਾਈ ਦੀ ਹੱਕਦਾਰ ਆ ਕਿ ਵੱਧ ਚੜ੍ਹ ਕੇ ਆਪਣਾ ਤਨ ਮਨ ਧਨ ਤੋਂ ਯੋਗਦਾਨ ਪਾਉਂਦੇ ਆ। ਪਰਮਾਤਮਾ ਮਿਹਰ ਕਰੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਇਦਾਂ ਹੀ ਲੜੀਵਾਰ smagam ਹੁੰਦੇ ਰਹਿਣ ਤੇ ਤਾਂ ਕਿ ਕਿਸੇ ਨੂੰ ਕੁਝ ਸਿੱਖਣ ਦਾ ਮੌਕਾ ਮਿਲੇ। ਇਦਾਂ ਹੀ ਏਕਤਾ ਤੇ ਭਾਈਚਾਰਕ ਦੀ ਸਾਂਝ ਪਰਮਾਤਮਾ ਬਣਾਈ ਰੱਖੇ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।